ਬਿਜਲੀ ਬਿੱਲ ਮਾਫੀ ਯੋਜਨਾ ਦੇ ਫਾਰਮ ਭਰਨੇ ਸ਼ੁਰੂ ਹੋ ਗਏ ਨੇ। ਹੁਣ ਜਿਹੜੇ ਲੋਕ ਬਿੱਲ ਨਹੀਂ ਦੇ ਸਕਦੇ, ਉਹਨਾਂ ਨੂੰ ਪੂਰੀ ਤਰੀਕੇ ਦੇ ਨਾਲ ਖੁੱਲ੍ਹ ਮਿਲੇਗੀ। ਨਾ ਹੀ ਕੋਈ ਕਾਨੂੰਨੀ ਕਾਰਵਾਈ ਹੋਵੇਗੀ, ਨਾ ਹੀ ਕੋਈ ਜੁਰਮਾਨਾ ਲੱਗੇਗਾ ਤੇ ਨਾ ਹੀ ਕੋਈ ਜੋ ਹੈ ਉਹ ਬਿਜਲੀ ਦਾ ਬਿੱਲ ਭਰਨਾ ਪਵੇਗਾ। ਆਖਿਰਕਾਰ ਇਹ ਕੀ ਹੈ ਫਾਰਮ ਅਤੇ ਕਿੱਥੇ ਭਰਿਆ ਜਾ ਰਿਹਾ ਹੈ, ਕਿਵੇਂ ਭਰਿਆ ਜਾ ਰਿਹਾ ਹੈ, ਦੋ ਮਿੰਟ ਕੱਢ ਕੇ ਸੁਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਸਾਰੇ ਲੋਕ ਜਿਹੜੇ ਨੇ ਉਹ ਬਿਜਲੀ ਦੇ ਬਿੱਲਾਂ ਤੋਂ ਪਰੇਸ਼ਾਨ ਨੇ, ਖਾਸ ਕਰਕੇ ਜਦੋਂ ਗਰਮੀ ਚੜ੍ਹਦੀ ਹੈ ਤੇ ਗਰਮੀ ਦੇ ਵਿੱਚ ਏਸੀ ਵੀ ਚੱਲਦੇ ਨੇ, ਕੂਲਰ ਵੀ ਚੱਲਦੇ ਨੇ ਤੇ ਬਹੁਤ ਵਾਰ ਜਿਹੜਾ ਹੈ ਉਹ ਬਿਜਲੀ ਦਾ ਬਿੱਲ ਜਿਹੜਾ ਹੈ ਉਹ ਇੰਨਾ ਆ ਜਾਂਦਾ ਹੈ ਕਿ ਉਸਨੂੰ ਭਰਨਾ ਔਖਾ ਹੋ ਜਾਂਦਾ ਹੈ। ਪਰ ਇੱਕ ਥਾਂ ਹੈ ਜਿੱਥੇ ਕਿ ਬਿਜਲੀ ਬਿੱਲ ਜਿਹੜੇ ਲੋਕ ਨਹੀਂ ਦੇ ਸਕੇ ਨੇ, ਉਹਨਾਂ ਦੇ ਬਿਜਲੀ ਬਿੱਲ ਵੀ ਮਾਫ ਹੋਣਗੇ, ਉਹਨਾਂ ਨੂੰ ਕੋਈ ਜੁਰਮਾਨਾ ਵੀ ਨਹੀਂ ਲੱਗੇਗਾ ਤੇ ਨਾ ਹੀ ਜਿਹੜਾ ਹੈ ਉਹਨਾਂ ਨੂੰ ਕੋਈ ਬਿਜਲੀ ਦਾ ਬਿੱਲ ਭਰਨਾ ਹੋਵੇਗਾ ਤੇ ਨਾ ਹੀ ਕੋਈ ਕਾਨੂੰਨੀ ਕਾਰਵਾਈ ਹੋਵੇਗੀ। ਜੀ ਹਾਂ, ਬਿਜਲੀ ਦੇ ਬਿੱਲ ਮਾਫੀ ਦੇ ਫਾਰਮ ਜਿਹੜੇ ਨੇ ਉਹ ਭਰਨੇ ਸ਼ੁਰੂ ਹੋ ਗਏ ਨੇ। ਹੁਣ ਫਾਰਮ ਭਰਿਆ ਜਾਵੇਗਾ, ਜਿਸ ਦੇ ਵਿੱਚ ਤੁਸੀਂ ਆਪਣੇ ਸਾਰਾ ਬਾਇਓਡਾਟਾ ਫਿਲ ਕਰੋਗੇ ਅਤੇ ਜੋ ਹੈ ਉਹ ਦੋ ਹਜ਼ਾਰ ਪੱਚੀ ਦਾ ਇਹ ਫਾਰਮ ਭਰ ਕੇ ਤੁਸੀਂ ਆਪਣੀ ਬਿਜਲੀ ਮਾਫੀ ਦੇ ਲਈ ਅਪੀਲ ਜਿਹੜੀ ਆ ਉਹ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਬਿਜਲੀ ਬਿੱਲ ਮਾਫੀ ਯੋਜਨਾ ਦੇ ਤਹਿਤ ਪਰਿਵਾਰਾਂ ਨੂੰ ਉਹਨਾਂ ਦੇ ਪੁਰਾਣੇ ਜਿਹੜੇ ਬਕਾਇਆ ਬਿੱਲ ਨੇ ਉਹਨਾਂ ਤੋਂ ਮੁਕਤੀ ਮਿਲੇਗੀ ਅਤੇ ਇਹ ਯੋਜਨਾ ਦੇ ਨਾਲ ਜਿਹੜਾ ਹੈ ਜਿਹੜੇ ਲੋਕ ਬਿਜਲੀ ਦੇ ਬਿੱਲ ਪੁਰਾਣੇ ਨਹੀਂ ਭਰ ਸਕੇ ਨੇ ਅਤੇ ਉਹ ਟੈਨਸ਼ਨ ਦੇ ਵਿੱਚ ਰਹਿੰਦੇ ਨੇ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ, ਉਹਨਾਂ ਲੋਕਾਂ ਨੂੰ ਰਾਹਤ ਮਿਲੇਗੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਕਿਵੇਂ ਤੁਸੀਂ ਇਸ ਦਾ ਲਾਭ ਲੈਣਾ ਹੈ ਅਤੇ ਕਿੱਥੇ ਜਿਹੜਾ ਹੈ ਉਹ ਹੋਇਆ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਮਾਫੀ ਦੀ ਯੋਜਨਾ ਹੈ ਉਹ ਉੱਤਰ ਪ੍ਰਦੇਸ਼ ਦੇ ਲੋਕਾਂ ਨੂੰ ਮਿਲੇਗੀ। ਜੀ ਹਾਂ, ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਪਹਿਲ ਕੀਤੀ ਹੈ ਕਿ ਹੁਣ ਬਿਜਲੀ ਬਿੱਲ ਮਾਫੀ ਯੋਜਨਾ ਜਿਹੜਾ ਹੈ ਉਹ ਰਾਜ ਦੇ ਆਰਥਿਕ ਰੂਪ ਤੋਂ ਰੂਪ ਰੂਪ ਤੋਂ ਜਿਹੜੇ ਕਮਜ਼ੋਰ ਲੋਕ ਨੇ, ਮਤਲਬ ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਇਹਦੇ ਨਾਲ ਫਾਇਦਾ ਮਿਲੇਗਾ। ਇਸ ਯੋਜਨਾ ਦੇ ਤਹਿਤ ਜਿਹੜਾ ਹੈ ਉਹ ਜਿਹੜੇ ਪੁਰਾਣੇ ਬਿਜਲੀ ਬਿੱਲਾਂ ਦੇ ਬੋਝ ਥੱਲੇ ਦਬੇ ਹੋਏ ਨੇ ਉਹਨਾਂ ਨੂੰ ਰਾਹਤ ਮਿਲੇਗੀ। ਸਾਲ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋਈ ਇਸ ਯੋਜਨਾ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਹੈ ਹੋਰ ਜ਼ਿਆਦਾ ਲਾਭਕਾਰੀ ਬਣਾਇਆ ਜਾਵੇਗਾ। ਇਹ ਯੋਜਨਾ ਖਾਸ ਕਰਕੇ ਉਹਨਾਂ ਪਰਿਵਾਰਾਂ ਦੇ ਲਈ ਬਣਾਈ ਗਈ ਹੈ ਜਿਹੜੇ ਬਿਜਲੀ ਬਿੱਲ ਭਰਨ ਤੋਂ ਅਸਮਰਥ ਨੇ, ਲੰਬੇ ਸਮੇਂ ਤੋਂ ਬਕਾਇਆ ਰਾਸ਼ੀ ਦੇ ਕਾਰਨ ਪਰੇਸ਼ਾਨ ਨੇ। ਸਰਕਾਰ ਦਾ ਮੁੱਖ ਉਦੇਸ਼ ਇਹਨਾਂ ਪਰਿਵਾਰਾਂ ਨੂੰ ਜੁਰਮਾਨਾ ਕਟੌਤੀ ਅਤੇ ਕਾਨੂੰਨੀ ਕਾਰਵਾਈ ਦੀ ਚਿੰਤਾ ਤੋਂ ਮੁਕਤ ਕਰਾਉਣਾ ਹੈ। ਇਸ ਪਹਿਲ ਦੇ ਨਾਲ ਰਾਜ ਦੇ ਵਿੱਚ ਗਰੀਬੀ ਦੇ ਵਿੱਚ ਜਿਹੜੇ ਨੇ ਉਹਨਾਂ ਨੂੰ ਕਾਫੀ ਜਿਹੜੀ ਆ ਉਹ ਰਾਹਤ ਜਿਹੜੀ ਆ ਉਹ ਮਿਲੇਗੀ। ਹੁਣ ਇਹ ਯੋਜਨਾ ਦਾ ਫਾਇਦਾ ਕਿਵੇਂ ਲੈ ਸਕਦੇ ਹੋ, ਤੁਹਾਨੂੰ ਇਹ ਵੀ ਦੱਸਦੇ ਹਾਂ। ਦੱਸ ਦਈਏ ਕਿ ਬਿਜਲੀ ਬਿੱਲ ਮਾਫੀ ਯੋਜਨਾ ਦਾ ਲਾਭ ਲੈਣ ਦੇ ਲਈ ਕੁਝ ਨਿਰਧਾਰਿਤ ਮਾਪਦੰਡ ਪੂਰੇ ਕਰਨੇ ਹੋਣਗੇ। ਸਭ ਤੋਂ ਪਹਿਲਾਂ ਜਿਹੜਾ ਹੈ ਉਹ ਉੱਤਰ ਪ੍ਰਦੇਸ਼ ਦੇ ਤੁਸੀਂ ਨਿਵਾਸੀ ਹੋਣੇ ਚਾਹੀਦੇ ਹੋ ਤੇ ਨਾਲ ਦੀ ਨਾਲ ਜਿਹੜਾ ਹੈ ਪਰਿਵਾਰਕ ਦੀ ਪਰਿਵਾਰ ਦੀ ਜਿਹੜੀ ਇਨਕਮ ਹੈ ਉਹ ਜੋ ਹੈ ਉਹ ਘੱਟ ਹੋਣੀ ਚਾਹੀਦੀ ਹੈ। ਬਿਜਲੀ ਦਾ ਉਪਯੋਗ ਜਿਹੜਾ ਹੈ ਤੁਸੀਂ ਜੋ ਹੈ ਉਹ ਘੱਟ ਕੀਤਾ ਹੋਣਾ ਚਾਹੀਦਾ ਹੈ, ਰਾਸ਼ਨ ਕਾਰਡ ਹੋਣਾ ਚਾਹੀਦਾ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੁਸੀਂ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ। ਬਿਜਲੀ ਬਿੱਲ ਮਾਫੀ ਯੋਜਨਾ ਦੇ ਤਹਿਤ ਆਵੇਦਨ ਕਰਨ ਦੀ ਪ੍ਰਕਿਰਿਆ ਜਿਹੜੀ ਹੈ ਉਹ ਬਹੁਤ ਆਸਾਨ ਹੈ। ਜਿਹੜੇ ਲੋਕਾਂ ਨੇ ਆਵੇਦਨ ਕਰਨੀ ਹੈ, ਮਤਲਬ ਅਪਲਾਈ ਕਰਨਾ ਹੈ, ਉਹ ਆਫਲਾਈਨ ਅਤੇ ਆਨਲਾਈਨ ਦੋਨੋਂ ਤਰੀਕੇ ਨਾਲ ਕਰ ਸਕਦੇ ਨੇ। ਆਨਲਾਈਨ ਆਵੇਦਨ ਦੇ ਲਈ ਜਿਹੜਾ ਹੈ ਉਹ U P P C L dot O ਦੀ ਅ, ਜਿਹੜੀ ਵੈਬਸਾਈਟ ਤੇ ਜਾ ਕੇ ਤੁਸੀਂ ਜਿਹੜਾ ਲੌਗਇਨ ਕਰਕੇ ਜਿਹੜਾ ਇੱਥੇ ਆਪਣਾ ਅਕਾਊਂਟ ਬਣਾ ਕੇ ਇਸ ਦੇ ਵਿੱਚ ਜਿਹੜਾ ਫਾਰਮ ਫਿਲ ਕਰ ਸਕਦੇ ਹੋ। ਜੇਕਰ ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਨਹੀਂ ਹੈ ਤਾਂ ਤੁਸੀਂ ਜਿਹੜਾ ਉਹ ਗਲਤ ਲਿੰਕ ਤੇ ਕਲਿੱਕ ਨਾ ਕਰਿਓ। ਹਾਲਾਂਕਿ ਤੁਸੀਂ ਆਫਲਾਈਨ ਵੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਰਵਾ ਸਕਦੇ ਹੋ। ਸੋ ਇਸ ਤਰੀਕੇ ਦੇ ਨਾਲ ਤੁਸੀਂ ਇਸ ਯੋਜਨਾ ਦਾ ਫਾਇਦਾ ਲੈ ਸਕਦੇ ਹੋ। ਸੋ ਤੁਸੀਂ ਕਿਹੜੇ ਰਾਜ ਤੋਂ ਇਹ ਖਬਰ ਦੇਖ ਰਹੇ ਹੋ ਅਤੇ ਕੀ ਤੁਹਾਡੇ ਰਾਜ ਦੇ ਵਿੱਚ ਵੀ ਇਹ ਅ, ਜਿਹੜਾ ਲਾਭ ਹੈ ਉਹ ਮਿਲਣਾ ਚਾਹੀਦਾ ਹੈ ਜਾਂ ਨਹੀਂ ਮਿਲਣਾ ਚਾਹੀਦਾ? ਕੀ ਤੁਸ ਤੁਹਾਡੇ ਰਾਜ ਦੇ ਵਿੱਚ ਵੀ ਤੁਹਾਡੇ ਮੁੱਖ ਮੰਤਰੀ ਨੂੰ ਇਹ ਫੈਸਲਾ ਲੈਣਾ ਚਾਹੀਦਾ ਹੈ ਜਾਂ ਨਹੀਂ ਲੈਣਾ ਚਾਹੀਦਾ? ਅ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਰਾਜ ਦੇ ਮੁੱਖ ਮੰਤਰੀ ਵੀ ਇਹ ਜੋ ਹੈ ਉਹ ਦੇਖ ਲੈਣ ਅਤੇ ਤੁਹਾਨੂੰ ਇਹ ਲਾਭ ਜਿਹੜਾ ਹੈ ਉਹ ਦੇ ਸਕਣ।